ਬੀਤੇ ਦਿਨ ਜੰਮੂ ਕਸ਼ਮੀਰ ਵਿਖੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਵੱਲੋਂ ਜੰਮੂ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਵਿੱਚ ਲਾਜ਼ਰ ਕੰਡਿਆਰਾ ਨੂੰ ਜੰਮੂ ਕਸ਼ਮੀਰ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਇਸ ਮੌਕੇ ਜਨਰਲ ਸਕੱਤਰ ਲੁਕਸ ਮਸੀਹ ਅਤੇ ਵਿਲਸਨ ਮਸੀਹ ਵੀ ਮੌਜੂਦ ਸਨ।
हालेलुया! हालेलुया! बोलो प्रभु यीशु मसीह के नाम की, जो जिंदा आसमान पे, जहां भी। ਹਾਲੇਲੂਇਆ! ਸਾਰਿਆਂ ਨੂੰ ਪੰਜਾਬੀ ਸਮਝ ਆਉਂਦੀ ਹੈ? ਕਿੰਨੇ ਜਣਿਆਂ ਨੂੰ ਆਉਂਦੀ? ਹੱਥ ਹਿਲਾਓ। ਧੰਨਵਾਦ ਪਰਮੇਸ਼ਵਰ ਦਾ, ਸਾਰਿਆਂ ਨੂੰ ਆਉਂਦੀ। ਸੋ ਮੇਰੇ ਤੋਂ ਪਹਿਲਾਂ ਸਾਡੇ ਜਨਰਲ ਸਕੱਤਰ ਲੂਕਸ ਜੀ ਨੇ ਤੁਹਾਨੂੰ ਦੱਸਿਆ, ਔਰ ਅੱਜ ਅਸੀਂ ਇਸ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਇੱਕ ਆਤਮਿਕ ਟੀਮ ਬਣਾਉਣ ਜਾ ਰਹੇ ਹਾਂ। ਔਰ ਮੈਂ ਚਾਹੁੰਦਾ ਵੀ ਪਹਿਲਾਂ ਅਸੀਂ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਨੂੰ ਯਾਦ ਕਰੀਏ ਔਰ ਇੱਕ ਦੁਆ ਕਰੀਏ ਵੀ ਪਰਮੇਸ਼ਵਰ ਸਾਡੇ ਸਾਰਿਆਂ ਦੇ ਉੱਪਰ ਆਪਣੀ ਕਿਰਪਾ, ਆਪਣੀ ਦਇਆ ਬਣਾ ਕੇ ਰੱਖਣ। ਔਰ ਮੈਂ ਬੇਨਤੀ ਕਰਾਂਗਾ ਵੀ ਜਿੰਨੇ ਪਰਮੇਸ਼ਵਰ ਦੇ ਦਾਸ ਆ, ਉਹ ਸਟੇਜ ਤੇ ਆ ਜਾਣ ਔਰ ਆਪਾਂ ਪਰਮੇਸ਼ਵਰ ਦੇ